ਕੁਲਵੰਤ ਕੌਰ ਪਟਿਆਲਾ, ਉਹ ਮੋਟੀਵੇਸ਼ਨਲ ਸਪੀਕਰ ਨੇ ਤੇ ਬਾ ਕਮਾਲ ਸਪੀਕਰ ਨੇ। ਉਹ ਸਾਡੇ ਕੋਲ ਪਹੁੰਚ ਰਹੇ ਨੇ। ਬਹੁਤ ਸਾਰੀਆਂ ਉਹਨਾਂ ਨੇ ਕਿਤਾਬਾਂ ਲਿਖੀਆਂ, ਬਹੁਤ ਸਾਰੇ ਆਰਟੀਕਲ ਤੇ ਬਹੁਤ ਸਾਰੇ ਉਹਨਾਂ ਨੂੰ
ਸਾਡੇ ਪੁਰਸ਼ਾਂ ਨੂੰ ਮਨਾ ਕਰਦੇ ਨੇ, ਯਾਨੀ ਕਿ ਅਸੀਂ ਬੜੀ ਜਲਦੀ ਡਿਸੀਜਨ ਲੈ ਲਿਆ ਕਿ ਇਹ ਹੋ ਨਹੀਂ ਸਕਦਾ, ਇਹ ਹੋ ਨਹੀਂ ਸਕਦਾ, ਪਰ ਲਾਅ ਆਫ ਪੋਸਿਬਿਲਿਟੀ ਸੰਭਾਲ।
ਫੁਲਕਾਰੀ ਵਰਤ ਰਹੇ ਨੇ। ਕੋਸ਼ਿਸ਼ ਕਰੋ ਕਿ ਤੁਹਾਡੇ ਕੁਝ ਕਦਮਾਂ ਦੇ ਨਾਲ ਉਹਨਾਂ ਨੂੰ ਠੱਲ੍ਹ ਪੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ਼ਿਕਾ, ਇਸ਼ਿਕਾ, ਖੜੀ ਹੋ ਬੇਟਾ। ਤੁਹਾਨੂੰ ਕਹਿ ਰਿਹਾ ਮੈਂ, ਖੜੇ ਹੋ ਬੇਟਾ, ਬੇਟਾ ਜੀ ਖੜੇ ਹੋ। ਇਸ਼ਿਕਾ ਅੱਗੇ ਆ। ਇਹ ਬੇਟੀ ਨੀਟ ਦੇ ਵਿੱਚੋਂ ਨੜਿੰਨਵੇਂ ਪੁਆਇੰਟ ਪੰਜ ਚਾਰ ਨੰਬਰ ਲੈ ਕੇ ਕੋਟਕਪੂਰੇ ਦਾ ਨਾਮ ਰੋਸ਼ਨ ਕੀਤਾ। ਸਾਨੂੰ ਕੱਲ੍ਹ ਹੀ ਪਤਾ ਲੱਗਾ ਵੀ ਅਰੋੜਾ ਬਰਾਦਰੀ ਦੀ ਐਸੀ ਬੇਟੀ, ਹੋਣਹਾਰ ਬੇਟੀ, ਸਾਨੂੰ ਇਹਨਾਂ ਦੇ ਪਾਪਾ ਤੱਕ ਪਹੁੰਚਣ ਤੱਕ। ਇਹ ਬੇਟੀ ਹਰਿਆਣਾ ਤੋਂ ਹੁਣੇ ਸਿੱਧੀ ਇੱਥੇ ਆਈ ਹੈ। ਪਚਾਨਵੇਂ ਨੌਂ ਪੁਆਇੰਟ ਪੰਜ ਚਾਰ।
ਤਾੜੀਆਂ ਨਾ ਮਾਰੀਏ ਆਪਾਂ, ਇੱਕ ਜੈਕਾਰਾ, ਜੈਕਾਰਾ ਹੀ ਕਹਿੰਦੇ ਹੁੰਦੇ ਨੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆ ਪ੍ਰਧਾਨ ਜੀ, ਤਸਵੀਰ ਨਹੀਂ ਸਹੀ ਹੋਈ, ਤਸਵੀਰਾਂ ਸਹੀ ਕਰਾਓ। ਆ ਪ੍ਰਧਾਨ ਜੀ, ਤਸਵੀਰਾਂ ਕਰਾ ਲਓ, ਚਾਹੀਦੀਆਂ ਹੁੰਦੀਆਂ ਨੇ। ਇੱਧਰ ਵਿਚਾਲੇ ਆ ਜਾਓ, ਸਪੀਕਰ ਸਾਹਿਬ, ਵਿਚਾਲੇ ਆ ਜਾਓ, ਇਹ ਸਾਡੇ ਮਹਿਮਾਨਾਂ ਦੀਆਂ ਤਸਵੀਰਾਂ ਨੇ, ਨਾਲ ਹੋ ਜਾਓ। ਤੁਹਾਨੂੰ ਉੱਥੇ ਵੀ ਜਾਣਾ ਪਿਆ, ਇਸ ਲਈ ਨਾ ਪਹਿਲਾਂ ਇਹ ਮਾਸਟਰ ਕਰਨੈਲ ਸਿੰਘ ਜੀ ਨੂੰ ਬੇਨਤੀ ਹੈ, ਤੁਸੀਂ ਰਸਮੀ ਤੌਰ ਤੇ ਜੀ ਆਇਆਂ ਆਖ ਦਿਓ। ਤੇ ਸੁਰਜੀਤ ਸਿੰਘ ਕਲਿਆਣੀ ਨੇ ਕਿਹਾ ਪਹਿਲਾਂ ਆਪਾਂ ਬੱਚਿਆਂ ਦਾ ਸਨਮਾਨ ਕਰਾ ਦਈਏ। ਤੁਸੀਂ ਜੀ ਆਇਆਂ ਆਖੋ। ਲਓ ਜੀ, ਆਹ ਫੋਟੋ ਕਰਾ ਲਓ। ਆ ਬੈਂਚ ਚੁਕਾ ਲਓ, ਆਓ ਚੱਕ ਲਓ, ਆ ਚੱਕੋ ਬੈਂਚ। ਹਾਂ, ਇਹ ਆਜੋ, ਇਹਨਾਂ ਦੇ ਪਰਿਵਾਰ ਵੀ ਆਇਓ ਸਾਰੇ। ਅਗਲਾ ਹੈਗਾ ਜੀ ਸੁਖਮਨਪ੍ਰੀਤ ਸਿੰਘ, ਸੁਪੁੱਤਰ ਸਰਦਾਰ ਸਿਮਰਜੀਤ।
ਸਿੰਘ, ਰਿਸ਼ੀ ਸਕੂਲ ਕੋਟਕਪੂਰਾ, ਅੱਠਵੀਂ ਜਮਾਤ। ਆਓ ਜੀ। ਬਾਬਾ ਵਧਾਵਾ ਸਿੰਘ ਸਕੂਲ ਅਲੀਪੁਰ, ਇਹ ਵੀ ਅੱਠਵੀਂ ਜਮਾਤ ਚੋਂ ਬੇਟੀ ਨੇ ਚੰਗੇ ਅੰਕ ਲਏ ਨੇ। ਅੱਛਾ, ਕਿਆਨ ਮੋਂਗਾ, ਕਿਆਨ ਮੋਂਗਾ ਸੁਪੁੱਤਰ ਸ਼੍ਰੀ ਤਰਸੇਮ ਲਾਲ ਜੀ ਮੋਂਗਾ, ਵੈਸਟ ਪੁਆਇੰਟ ਸਕੂਲ। ਤੁਹਾਨੂੰ ਨਾਮ ਬੁਲਾ ਲਓ। ਗਿਆਨ ਮੋਂਗਾ ਜੀ ਦੇ ਸੁਪੁੱਤਰੀ ਸਰਦਾਰ ਹਰਜੀਤ ਸਿੰਘ ਮੱਕੜ, ਜੀਤੂ ਫੈਸ਼ਨ ਗੈਲਰੀ ਵਾਲੇ, ਉਹ ਆ ਜਾਓ, ਸਾਰਾ ਪਰਿਵਾਰ ਹੀ ਆ ਜਾਓ। ਆਓ ਬੇਟੇ। ਸ਼ਰਨਦੀਪ ਕੌਰ, ਸ਼ਰਨਦੀਪ ਕੌਰ ਦੇ ਸਮੁੱਚੇ ਪਰਿਵਾਰ ਨੂੰ ਬੇਨਤੀ ਹੈ। ਤੀਰਥ ਸਿੰਘ ਮਹਿੰਦੀ ਰੱਤਾ, ਮਹਿੰਦੀ ਰੱਤਾ ਲਿਖਿਆ ਜੀ ਇਹਦੇ ਸਨਮਾਨ ਚ। ਗੁਰੂ ਨਾਨਕ ਮਿਸ਼ਨ ਸਕੂਲ ਦੁਆਰਿਆਣਾ ਰੋਡ ਕੋਟਕਪੂਰਾ, ਦਸਵੀਂ ਦਾ ਹੋਣਹਾਰ ਵਿਦਿਆਰਥੀ ਅਨਮੋਲ ਸਿੰਘ। ਅਨਮੋਲ ਸਿੰਘ ਦੇ ਪਰਿਵਾਰ ਨੂੰ ਬੇਨਤੀ ਹੈ, ਸਾਰਾ ਪਰਿਵਾਰ ਆ ਜਾਓ ਨਾਲ। ਅਨਮੋਲ ਸਿੰਘ ਦੇ ਮੈਂ ਕਹਿੰਦਾ ਸਕੂਲ ਆ ਬੇਟੇ ਲੈ ਲਓ। ਲਓ ਜੀ, ਆ ਲਓ, ਆ ਮਿੱਤ ਦੇ ਭੋਗਾ ਅਰੋੜਾ, ਸੁਪੁੱਤਰੀ ਸਰਦਾਰ ਅਰਵਿੰਦਰ ਸਿੰਘ, ਰਿਸ਼ੀ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ, ਅਰਵਿੰਦਰ। ਹਾਂ, ਕੌਰ ਸੁਪੁੱਤਰੀ ਸਰਦਾਰ ਜਸਵਿੰਦਰ ਸਿੰਘ, ਦਸ਼ਮੇਸ਼ ਸਕੂਲ ਚੁਰਾਨਵੇਂ। ਜਸਲੀਨ ਕੌਰ ਸੁਪੁੱਤਰੀ ਸਰਦਾਰਨੀ ਇੰਦਰਜੀਤ ਕੌਰ, ਮੈਰੀਟੋਰੀਅਸ ਸਕੂਲ ਬਠਿੰਡਾ। ਜੀਤ ਸਿੰਘ, ਮੈਰੀਟੋਰੀਅਸ ਸਕੂਲ ਬਠਿੰਡਾ। ਰਮਨਦੀਪ ਕੌਰ, ਪਹਿਲਾਂ ਤਾਂ ਬੇਟੀ ਆਈ ਨਹੀਂ ਹਨਾ। ਰਮਨਦੀਪ ਗੁਰ ਸੁਖ ਸਿਮਰਨ ਸਿੰਘ, ਸੁਖ ਸਿਮਰਨ ਸਿੰਘ ਪੁੱਤਰ ਸਰਦਾਰ ਅਮਰਜੀਤ ਸਿੰਘ, ਜੋਤੀ ਮਾਡਲ ਸਕੂਲ। ਮੰਨਤ ਮਲਕ, ਰਾਜੀਵ ਮਲਕ ਦੀ ਬੇਟੀ ਹੈ। ਸਿਮਰਨ ਬਿਰਲਾ, ਸ਼੍ਰੀ ਵਿਨੋਦ ਕੁਮਾਰ। ਸਨੇਹਾ, ਰਜਨੀਸ਼ ਅਰੋੜਾ ਦੀ ਬੇਟੀ ਸਨੇਹਾ, ਇਹਦੇ ਵੀ ਕਰਾ ਲਓ ਤੁਸੀਂ। ਜੀਨੂ ਬੇਟੀ ਸ਼੍ਰੀ ਰਮੇਸ਼ ਕੁਮਾਰ ਜੀਨੂ ਮੁਫਤ। ਹੁਣ ਮੈਂ ਬੇਨਤੀ ਕਰਾਂ ਅੱਠਵੀਂ ਵਾਲੇ ਸਾਰੇ ਕਰਨਾ ਆਪਾਂ ਆ ਮਾਰ ਨਾਲ ਆ ਜਾਓ। ਲਓ ਜੀ, ਉਧਰ ਬੇਟਾ ਗੋਡਿਆਂ ਪਰ ਬੈਠੋ, ਜਿੱਥੇ ਗੋਡਿਆਂ ਪਰ ਬੈਠੋ, ਗੋਡਿਆਂ ਪਰ, ਗੋਡਿਆਂ ਪਰ। ਵਾਹ। ਐਡਵੋਕੇਟ ਜਸ਼ਨਪ੍ਰੀਤ ਨੂੰ ਬੇਨਤੀ ਹੈ, ਉਹ ਵੀ ਆ ਜਾਏ। ਆ ਜਾਓ, ਆਪਾਂ ਸਨਮਾਨ ਚਿੰਨ੍ਹ ਤੁਹਾਡਾ ਬਾਅਦ ਚ ਦੇ ਦਾਂਗੇ, ਪਰ ਇੱਕ ਤਸਵੀਰ ਕਰਾ ਲਓ ਨਾਲ। ਸੋ ਨਿਹਾਲ। ਸਹੀ ਨਹੀਂ ਹੋਈ ਫੋਟੋ ਸਪੀਕਰ ਸਾਹਿਬ। ਇਹ ਲਓ ਜੀ, ਬੋਲੇ ਸੋ ਨਿਹਾਲ। ਜਿਸੇ ਢਿੱਲੋਂ ਦਾ ਸਨਮਾਨ ਕਰ ਰਹੇ ਨੇ। ਹੁਣ।
ਸਪੀਕਰ ਸਾਹਿਬ ਦਾ ਸਨਮਾਨ ਵੀ ਕਰ ਹੀ ਦਿਓ। ਆ ਲਿਆਓ ਮਾਨਯੋਗ ਸਪੀਕਰ ਸਾਹਿਬ ਦਾ। ਕੋਈ ਬੱਚਾ ਰਹਿ ਗਿਆ ਤਾਂ ਉਹ ਆ ਨਾ, ਪਿੱਛੇ ਹੋ ਜਾਓ ਥੋੜਾ, ਪਿੱਛੇ ਪਿੱਛੇ ਹੋ ਜਾਓ ਸਾਰੇ, ਆ ਜਾਓ ਪਿੱਛੇ ਪਿੱਛੇ। ਮਨਮੋਹਨ ਚਾਵਲਾ ਹੀ ਨਹੀਂ ਦਿਸ ਰਿਹਾ, ਤੁਸੀਂ ਨਾਲ ਆਓ ਪਲੀਜ਼। ਜਿਨ੍ਹਾਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਨੂੰ ਨਾਲ ਖੜਾਓ ਯਾਰ, ਇਹ ਹੀ ਮਿਹਨਤ ਕਰਨ ਵਾਲੇ ਨੇ। ਧਰਮਵੀਰ ਸਿੰਘ ਰਾਜੂ, ਮਾਸਟਰ ਕਰਨੈਲ ਸਿੰਘ ਜੀ।
ਮੈਂ ਕਹਿੰਦੀ ਹਾਂ ਬਹੁਤ ਅੱਛਾ ਲੱਗਿਆ ਮੈਨੂੰ ਇੱਥੇ ਆ ਕੇ। ਇੱਕ ਤਾਂ ਮੈਨੂੰ ਪਹਿਲਾਂ ਮੌਕਾ ਮਿਲਿਆ, ਮੈਂ ਸ਼ੁਕਰਗੁਜ਼ਾਰ ਹਾਂ ਅਰੋੜਾ ਬੰਸ ਸਭਾ ਦੀ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਬਟ ਬਹੁਤ ਅੱਛਾ ਲੱਗਿਆ। ਮੈਂ ਬੱਚੇ ਜਿਵੇਂ ਆਪਣੀ ਭੂਮਿਕਾ, ਸੌਰਵ ਅਤੇ ਹੋਰ ਵੀ ਸਾਰੇ ਬਹੁਤ ਸਾਰੇ ਬੱਚਿਆਂ ਨੇ ਬਹੁਤ ਵਧੀਆ ਨੰਬਰ ਲਿੱਤੇ। ਮੈਨੂੰ ਲੱਗਦਾ ਕਿ ਬਹੁਤ ਅੱਛਾ ਗ੍ਰੇਡ ਲਿੱਤਾ। ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਸ਼ੁਕਰੀਆ।
ਤੁਹਾਡੀ ਬੇਟੀ ਅੱਜ ਕਿੰਨੇ ਆਪਣੇ ਨੰਬਰ ਲੈ ਕੇ ਆਈ ਹੈ?
ਇਸ ਦੇ ਸੱਤ ਸੌ ਵੀਹ ਚੋਂ ਪੰਜ ਪੰਜ ਛੇ ਨੰਬਰ ਹੈ ਔਰ ਨਿੰਨਿਆਨਵੇਂ ਪੁਆਇੰਟ ਪੰਜ ਚਾਰ ਪਰਸੈਂਟਾਈਲ ਹੈ ਔਰ ਆਲ ਇੰਡੀਆ ਰੈਂਕ ਇਸਨੇ ਨੌਂ ਸੱਤ ਸੱਤ ਦੋ ਔਰ ਕੈਟੇਗਰੀ ਰੈਂਕ ਚਾਰ ਚਾਰ ਦੋ ਤਿੰਨ ਪ੍ਰਾਪਤ ਕੀਤਾ ਹੈ।
ਕਿੱਥੋਂ ਰਹਿਣ ਵਾਲੇ ਜੀ?
ਅਸੀਂ ਕੋਟਕਪੂਰਾ ਦੇ ਰਹਿਣ ਵਾਲੇ ਹਾਂ ਜੀ।
ਤੁਸੀਂ ਨਾਲ ਹੀ ਹੋ ਜਾਓ, ਕੋਈ ਗੱਲ ਨਹੀਂ। ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਊਸ਼ਾ ਰਾਣੀ ਹੈ ਜੀ।
ਜੋ ਤੁਹਾਡੀ ਬੇਟੀ ਅੱਜ ਨੰਬਰ ਲੈ ਕੇ ਆਈ, ਡਿਵੀਜ਼ਨ ਲੈ ਕੇ ਆਈ ਹੈ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਤਾਂ ਮਤਲਬ ਸਾਡੇ ਵੀ ਇੰਨੀ ਬੱਚੀ ਨੇ ਇੰਨੇ ਸੋਹਣੇ ਮਾਰਕਸ ਲਏ, ਸਾਨੂੰ ਬਹੁਤ ਖੁਸ਼ੀ ਹੋਈ ਵੀ ਇਹਨੇ ਸਾਡਾ ਮਾਣ ਵਧਾਇਆ, ਅਰੋੜਾ ਵੰਸ਼ ਵਾਲੇ ਫੈਮਿਲੀਜ਼ ਦਾ ਵੀ ਬਹੁਤ ਮਾਣ ਵਧਾਇਆ। ਬਹੁਤ ਮਾਣ ਹੈ ਸਾਨੂੰ ਆਪਦੀ ਬੇਟੀ 'ਤੇ।
ਤੇ
ਹਾਂਜੀ ਚਾਵਲਾ ਜੀ, ਜੋ ਅੱਜ ਦਾ ਵਿਸ਼ੇਸ਼ ਸਨਮਾਨ ਸੀ ਅਰੋੜਾ ਬੰਸ ਧਰਮਸ਼ਾਲਾ ਵਿੱਚ, ਉਹਨਾਂ ਤੁਸੀਂ ਸਾਰਾ ਕੁਝ ਸੰਭਾਲਿਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਕਹਿਣਾ ਇਹ ਚਾਹੁੰਦੇ ਹਾਂ ਜੀ, ਜ- ਅ, ਸਾਡੀ ਜੋ ਬਰਾਦਰੀ ਹੈ ਉਹਨੂੰ ਪਿਛਲੇ ਲੰਮੇ ਸਮੇਂ ਤੋਂ ਬਹੁਤ ਹੀ ਇਗਨੋਰ ਕੀਤਾ ਜਾ ਰਿਹਾ ਸੀ। ਅਸੀਂ ਆਪਣੀ ਹੋਂਦ ਨੂੰ ਬਰਕਰਾਰ ਰੱਖਣ ਲਈ, ਬਚਾਉਣ ਦੇ ਲਈ ਇਹ ਸਭਾ ਬਣਾਈ ਹੈ। ਅੱਜ ਅਸੀਂ ਇੱਕ ਉਪਰਾਲਾ ਕੀਤਾ ਹੈ ਬਈ ਸ- ਜੋ ਹੋਣਹਾਰ ਬੱਚੇ ਹੈ ਸ਼ਹਿਰ ਦੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏ। ਹੋਣਹਾਰ ਕੀ ਨੱਬੇ ਪਰਸੈਂਟ, ਅਸੀਂ ਸੁਣ ਕੇ ਹੈਰਾਨ ਹਾਂ ਅਤੇ ਖੁਸ਼ ਹਾਂ ਵੀ ਸਾਡੇ ਅਸੀਂ ਇਸ ਤਰ੍ਹਾਂ ਦੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਿਨ੍ਹਾਂ ਦਾ ਪਚਾਨਵੇਂ ਪਰਸੈਂਟ ਦਾ ਹੀ ਜੋ ਕੈਡਰ ਹੈ ਉਹ ਤੋਂ ਉੱਪਰ ਹੈ। ਉਸ ਤੋਂ ਬਾਅਦ ਸਭ ਤੋਂ ਵ- ਵੱਡੀ ਜਿਹੜੀ ਗੱਲ ਹੈ ਸਾਡੇ ਸ਼ਹਿਰ ਦੀ, ਉਹ ਇਹ ਹੈ ਵੀ ਅਰੋੜਾ ਬਰਾਦਰੀ ਦੀ ਸ਼ਾਨ ਬਣੀ ਸਾਡੀ ਬੇਟੀ ਇਸ਼ਿਕਾ, ਜੋ ਨਿੰਨਿਆਨਵੇਂ ਪੁਆਇੰਟ ਪੰਜ ਨੰਬਰ ਲੈ ਕੇ, ਦੇਖੋ ਅੱਧੇ ਪਰਸੈਂਟ ਦੇ ਵਿੱਚ ਚਾਰ ਹਜ਼ਾਰ ਬੱਚਾ ਹੋਣਾ ਅਤੇ ਉਹਦੇ ਵਿੱਚ ਸਾਡੇ ਬੱਚੇ ਦਾ ਨਾਂ ਹੋਣਾ ਬੜੀ ਮਾਣ ਦੀ ਗੱਲ ਹੈ। ਦੂਜੀ ਇਹਨਾਂ ਸਾਡੀ ਅਸੀਂ ਇਹਨਾਂ ਇਸ ਪਰਿਵਾਰ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਬੇਨਤੀ ਸਾਡੀ ਕਬੂਲ ਕੀਤੀ ਔਰ ਬੱਚਾ ਖੁਦ ਇਨਾਮ ਲੈਣ ਆਏ ਆ। ਸਾਡੇ ਲਈ, ਸਾਡੀ ਸਭਾ ਲਈ ਮਾਣ ਦੀ ਗੱਲ ਹੈ। ਅਸੀਂ ਤੁਹਾਡਾ ਤੁਹਾਡੇ ਚੈਨਲ ਦੇ ਰਾਹੀਂ ਇਸ ਸਭਾ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਬੱਚਿਆਂ ਦੇ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਭਵਿੱਖ ਦੇ ਲਈ ਕਾਮਨਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਜੋ ਜਨਰਲ ਸੈਕਟਰੀ ਨੇ ਸਰਦਾਰ ਕਰਨੈਲ ਸਿੰਘ ਜੀ, ਉਹ ਦੋ ਸ਼ਬਦ ਕਹਿਣਗੇ।
ਹਾਂਜੀ ਕਰਨੈਲ ਸਿੰਘ ਜੀ, ਜੋ ਅੱਜ ਦਾ ਵਿਸ਼ੇਸ਼ ਸਨਮਾਨ ਰੱਖਿਆ ਗਿਆ, ਉਹਨਾਂ ਦੇ ਦੋ ਸਾਨੂੰ ਸ਼ਬਦ।
ਆਓ ਵੀਰ ਜੀ ਅੱਗੇ ਦੂਰਦਰਸ਼ਨ ਤੇ।
ਅੱਜ ਦਾ ਇਹ ਸਨਮਾਨ ਸਮਾਗਮ ਸਰਦਾਰ ਮਨਿੰਦਰ ਸਿੰਘ ਮਿੰਕੂ ਮੱਕੜ ਜੀ ਦੀ ਅਗਵਾਈ 'ਚ ਹੋਇਆ। ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਨੇ ਬੱਚਿਆਂ ਨੂੰ ਸਨਮਾਨਿਤ ਕੀਤਾ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਕੋਲ ਚੌਵੀ ਬੱਚੇ ਇਹੋ ਜਿਹੇ ਆਏ, ਹਾਲੇ ਹੋ ਸਕਦਾ ਕੋਈ ਰਹਿ ਵੀ ਗਏ ਹੋਣ, ਉਹਨਾਂ ਨੂੰ ਪਤਾ ਨਾ ਲੱਗ ਸਕਿਆ ਹੋਵੇ। ਚੌਵੀ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੇ ਨੱਬੇ ਪਰਸੈਂਟ ਤੋਂ ਉੱਪਰ ਅੰਕ ਪ੍ਰਾਪਤ ਕੀਤੇ। ਔਰ ਇਹ ਸਾਡੀ ਬੇਟੀ ਇਸ਼ਿਕਾ, ਇਹਦਾ ਪਰਿਵਾਰ ਵੀ ਨਾਲ ਆਇਆ ਹੈ ਇਹਨਾਂ ਨੂੰ ਸਨਮਾਨਿਤ ਕਰਵਾਉਣ ਵਾਸਤੇ। ਮੈਂ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਆਪਣੇ ਵੱਲੋਂ ਸਾਰੇ ਹੀ ਜਿੰਨੇ ਪਾਰਟੀਸਪੈਂਟ ਸੀ ਅੱਜ ਦੇ, ਜਿੰਨੇ ਅਵਾਰਡੀ ਸੀ, ਉਹਨਾਂ ਸਾਰਿਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। Thank you.